ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦੀ ਯਾਦ ਦੇ ਵਿੱਚ ਫਤਿਹਗੜ੍ਹ ਸਾਹਿਬ ਵਿਖੇ ਚੱਲ ਰਹੇ ਸ਼ਹੀਦੀ ਜੋੜ ਮੇਲ ਦਾ ਅੱਜ ਦੂਜਾ ਦਿਨ ਸੀ। ਸਰਕਾਰੀ ਸੂਤਰਾਂ ਮੁਤਾਬਕ ਪਿਛਲੇ ਇੱਕ ਹਫ਼ਤੇ ਵਿੱਚ ਇੱਥੇ ਤਕਰੀਬਨ ਚਾਲੀ ਲੱਖ ਸੰਗਤਾਂ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰ ਚੁੱਕੀਆਂ ਨੇ। ਅੱਜ ਸਵੇਰ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਅਤੇ ਉਹਨਾਂ ਦੀ ਪਤਨੀ ਨੇ ਵੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਆਪਣੀ ਹਾਜ਼ਰੀ ਲਗਵਾਈ।
ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਇੱਕ ਲਾਸਾਨੀ ਕੁਰਬਾਨੀ ਜਿਹਦੀ ਦੁਨੀਆ ਦੇ ਵਿੱਚ ਕਿਤੇ ਮਿਸਾਲ ਨਹੀਂ ਮਿਲਦੀ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹੀਦੀ ਕਿਸ ਤਸੀਹੇ ਦੇ ਕੇ ਦੀਵਾਰਾਂ ਚਿਣਵਾਇਆ ਗਿਆ। ਜਦੋਂ ਦੀਵਾਰ ਕੰਧ ਗੋਡਿਆਂ ਤੱਕ ਆਈ ਗਈ ਤਾਂ ਇੱਟਾਂ ਛਿੱਲਣ ਦੀ ਬਜਾਏ ਗੋਡੇ ਛਿੱਲੇ ਗਏ, ਜਿਹਨੂੰ ਸੁਣ ਕੇ ਅੱਜ ਵੀ ਜਿਹੜੇ ਜੋਸ਼ ਵੀ ਭਰਦਾ ਤੇ ਰੌਂਗਟੇ ਵੀ ਖੜੇ ਹੋ ਜਾਂਦੇ ਆ। ਪਰ ਉਹਨਾਂ ਸੱਤ ਤੇ ਨੌ ਸਾਲ ਦੇ ਸਾਹਿਬਜ਼ਾਦਿਆਂ ਨੇ ਧਰਮ ਨਹੀਂ ਹਾਰਿਆ, ਆਪਣੇ ਪਿਤਾ ਜੀ ਦੇ ਬਚਨਾਂ ਨੂੰ ਨਿਭਾਇਆ। ਸੋ ਪੂਰੀ ਦੁਨੀਆ ਦੇ ਵਿੱਚ ਅੱਜ ਨਤਮਸਤਕ ਹੋ ਰਹੇ ਆ ਜਿੱਥੇ ਵੀ ਲੋਕ ਹੈਗੇ ਆ। ਸੋ ਮੈਂ ਵੀ ਆਪਣੇ ਪਰਿਵਾਰ ਸਮੇਤ ਮੱਥਾ ਟੇਕਣ ਆਇਆ ਔਰ ਪਰਮਾਤਮਾ ਅੱਗੇ ਇਹੀ ਅਰਦਾਸ ਕੀਤੀ ਹੈ, ਸਾਨੂੰ ਬਲ ਬਖਸ਼ੇ, ਸਮੱਤ ਬਖਸ਼ੇ। ਅਸੀਂ ਤਾਂ ਭੁੱਲਣਹਾਰ ਹਾਂ। ਜੋ ਸੇਵਾ ਦਾ ਮੌਕਾ ਸਮਾਜ ਦੇ ਵਿੱਚ ਮਿਲਿਆ ਉਹਨੂੰ ਤਨਦੇਹੀ ਨਾਲ ਨਿਭਾ ਸਕੀਏ। ਅਸੀਂ ਤਾਂ ਉਹਨਾਂ ਸ਼ਹੀਦਾਂ ਦੇ ਪੈਰਾਂ ਦੀ ਧੂੜ ਦਾ ਇੱਕ ਤਿਨਕਾ ਵੀ ਹੈ ਨਹੀਂ, ਪਰ ਜੇ ਕਿਤੇ ਥੋੜ੍ਹਾ ਬਹੁਤ ਸਮਾਜ ਦੀ ਸੇਵਾ ਦਾ ਮੌਕਾ ਮਿਲਿਆ ਤਾਂ ਉਹਨੂੰ ਅਸੀਂ ਨਿਭਾ ਸਕੀਏ। ਲੋਕਾਂ ਦੇ ਜੀਵਨ ਪੱਧਰ 'ਚ ਕੋਈ ਜੇ ਬਦਲਾਅ ਆ ਸਕਦਾ ਸਾਡੇ ਕਰਕੇ, ਤਾਂ ਮੇਰੇ ਖਿਆਲ 'ਚ ਇਹ ਤੋਂ ਵੱਡਾ ਸਾਡੇ ਲਈ ਕੋਈ ਪੁੰਨ ਨਹੀਂ ਹੋਊਗਾ। ਸੋ ਅੱਜ ਜਿੰਨੀ ਵੀ ਸੰਗਤ ਜਿਹੜੀ ਹੈ ਛੱਬੀ, ਸਤਾਈ, ਅਠਾਈ ਨੂੰ ਇਹ ਸਭਾ ਹੁੰਦੀ ਹੈ, ਬਹੁਤ ਦੁਨੀਆ ਇੱਥੇ ਆਉਂਦੀ ਹੈ ਪੂਰੇ ਪੰਜਾਬ ਤੋਂ ਤੇ ਪੂਰੀ ਦੁਨੀਆ ਦੇ ਵਿੱਚ ਲੰਗਰ ਲੱਗ ਲੱਗਦੇ ਨੇ। ਸੋ ਜਿੱਥੇ ਜਿੱਥੇ ਵੀ ਲੋਕ ਇਸ ਵਕਤ ਸੁਣ ਰਹੇ ਨੇ, ਦੇਖ ਰਹੇ ਨੇ, ਬਾਣੀ ਸਰਵਣ ਕਰ ਰਹੇ ਨੇ, ਉਹਨਾਂ ਸਾਰਿਆਂ ਨੂੰ ਮੈਂ ਇਹ ਸ਼ਹਾਦਤ ਤੇ ਨਮਨ ਕਰਨ ਨੂੰ ਕਹਿਣਾ ਤੇ ਆਪਾਂ ਨਮਨ ਕਰੀਏ ਤੇ ਉਹਨਾਂ ਨੂੰ ਯਾਦ ਕਰੀਏ। ਇਹ ਹਿਸਟਰੀ ਦੇ ਵਿੱਚ ਇਹ ਬਹੁਤ ਵੱਡੀ ਕੁਰਬਾਨੀ ਹੈ। ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ, ਇਕੱਲੀਆਂ ਸਾਡੀਆਂ ਪੀੜ੍ਹੀਆਂ ਨੂੰ ਨਹੀਂ, ਪੂਰੀ ਦੁਨੀਆ 'ਚ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਤਾ ਲੱਗਣਾ ਚਾਹੀਦਾ।
ਸਿੱਖ ਇਤਿਹਾਸ ਵਿੱਚ ਸ਼ਹਾਦਤਾਂ ਦਾ ਕੀ ਮੁਕਾਮ ਹੈ, ਇਸ ਬਾਰੇ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕਰਦੇ ਹੋਏ ਡਾਕਟਰ ਕਸ਼ਮੀਰ ਸਿੰਘ ਆਖਦੇ ਹਨ।
ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ, ਜਿੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਦੀ ਲਾਸਾਨੀ ਸ਼ਹਾਦਤ ਹੋਈ ਆ, ਉਹਨਾਂ ਦੇ ਖੂਨ ਨਾਲ ਸਿੰਜੀ ਹੋਈ ਧਰਤੀ ਬਹੁਤ ਵੱਡਾ ਇੱਕ ਸੰਦੇਸ਼ ਦਿੰਦੀ ਆ। ਜਦੋਂ ਅਸੀਂ ਸਿੱਖ ਧਰਮ ਦੀ ਗੱਲ ਕਰਦੇ ਹਾਂ ਤਾਂ ਸਿੱਖ ਧਰਮ ਦੇ ਵਿੱਚ ਸ਼ਹਾਦਤਾਂ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦੀਆਂ ਹਨ, ਮਾਤਮ ਦਾ ਪ੍ਰਤੀਕ ਪ੍ਰਤੀਕ ਨਹੀਂ ਹੁੰਦੀਆਂ।
ਸ਼ਹੀਦਾਂ ਦੀ ਮੌਤ ਦੇ ਬਾਰੇ ਤਾਂ ਬਹੁਤ ਖੂਬਸੂਰਤ ਸ਼ੇਅਰ ਵੀ ਲਿਖਿਆ ਹੈ ਕਿ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋਂ ਹਯਾਤ ਹੈ ਜਹਾਂ ਮੌਤ ਵੀ ਹਯਾਤ ਹੈ। ਸੋ ਹਯਾਤ ਜ਼ਿੰਦਗੀ ਨੂੰ ਕਿਹਾ ਜਾਂਦਾ ਆ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਸਿੱਖ ਧਰਮ ਦੇ ਵਿੱਚ ਸ਼ਹਾਦਤਾਂ ਜਿਹੜੀਆਂ ਹਨ, ਸਾਡੇ ਪਹਿਲੇ ਗੁਰੂ ਸਾਹਿਬਾਨ ਜਿਹੜੇ ਸ਼ਹਾਦਤ ਹੋਈ ਹੈ ਸਿੱਖ ਧਰਮ ਦੇ ਵਿੱਚ, ਜਿਹੜੀ ਪਹਿਲੀ ਸ਼ਹਾਦਤ ਹੋਈ ਹੈ ਗੁਰੂ ਅਰਜਨ ਦੇਵ ਜੀ ਦੀ, ਉਹਨਾਂ ਨੇ ਵੀ ਇਹ ਇਹੀ ਪੈਗਾਮ ਦਿੱਤਾ ਕਿ ਤੇਰਾ ਭਾਣਾ ਮੀਠਾ ਲਾਗੇ। ਵਾਹਿਗੁਰੂ ਦਾ ਭਾਣਾ ਮੰਨ ਕੇ, ਉਹ ਮਿੱਠਾ ਭਾਣਾ ਮੰਨ ਕੇ ਉਹ ਸ਼ਹਾਦਤ ਜਿਹੜੀ ਹੈਗੀ ਦਿੱਤੀ ਗਈ। ਸੋ ਉੱਥੇ ਉਹਨਾਂ ਨੇ ਕਿਸੇ ਤਰ੍ਹਾਂ ਨਾਲ ਕੋਈ ਵੈਰਾਗ ਨਹੀਂ ਕੀਤਾ, ਕੋਈ ਦੁੱਖ ਨਹੀਂ ਕੀਤਾ, ਕੋਈ ਮਾਤਮ ਨਹੀਂ ਮਨਾਇਆ। ਵਾਹਿਗੁਰੂ ਦੇ ਭਾਣੇ ਅਨੁਸਾਰ ਆਪਣਾ ਜੀਵਨ ਜਿਹੜਾ ਹੈਗਾ ਬਲੀਦਾਨ ਕਰ ਦਿੱਤਾ। ਇਸੇ ਤਰ੍ਹਾਂ ਜਦੋਂ ਗੁਰੂ ਤੇਗ ਬਹਾਦਰ ਜੀ ਨੇ ਤਾਂ ਇੰਤਹਾ ਕਰ ਦਿੱਤੀ, ਸਾਧਨ ਹੇਤ ਇਤਨੀ ਜਿਨ ਕਰੀ ਸੀਸ ਦਿਆ ਪਰ ਸੀ ਨਾ ਉਚਰੀ। ਇਹ ਇਹ ਸਿੱਖੀ ਸਿੱਖ ਧਰਮ ਦੇ ਵਿੱਚ ਸ਼ਹਾਦਤਾਂ ਦਾ ਮੁਕਾਮ ਹੈ, ਇਹ ਸਿੱਖ ਧਰਮ ਦੇ ਵਿੱਚ ਸ਼ਹਾਦਤਾਂ ਦਾ ਸਥਾਨ ਹੈ ਜਿੱਥੇ ਸ਼ਹੀਦ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦੇ ਹਨ, ਸ਼ਹੀਦ ਕੌਮ ਦੇ ਰਾਹ ਦਸਰਾ ਹੁੰਦੇ ਹਨ, ਜਿਨ੍ਹਾਂ ਦੇ ਪਦ ਚਿੰਨ੍ਹਾਂ 'ਤੇ ਚੱਲ ਕੇ ਕੌਮ ਨੇ ਅੱਗੇ ਆਪਣੀ ਮੰਜ਼ਿਲ ਜਿਹੜੀ ਹੈਗੀ ਆ ਉਹ ਸਰ ਕਰਨੀ ਹੁੰਦੀ ਆ। ਸੋ ਇਸ ਕਰਕੇ ਸਿੱਖ ਧਰਮ ਦੇ ਸ਼ਹਾਦਤਾਂ ਦਾ ਇੱਕ ਵੱਖਰਾ ਸਥਾਨ ਹੈ। ਤੇ ਉਸੇ ਲੜੀ ਦੇ ਵਿੱਚ ਬਾਅਦ ਵਿੱਚ ਚਮਕੌਰ ਦੀ ਗੜੀ ਵਿੱਚ ਬਾਬਾ ਜ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਤੇ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਉਹ ਲਾਸਾਨੀ ਸ਼ਹਾਦਤ ਹੁੰਦੀ ਆ, ਜਿੱਥੇ ਉਹਨਾਂ ਨੇ ਕਿਸੇ ਤਰ੍ਹਾਂ ਨਾਲ ਜਿਹੜਾ ਹੈਗਾ ਉਹ ਦੁੱਖ ਨਹੀਂ ਪ੍ਰਗਟ ਕੀਤਾ, ਸਗੋਂ ਚੜ੍ਹਦੀ ਕਲਾ ਨਾਲ ਦਰਵਾਜ਼ੇ ਛੋਟੇ ਦੇ ਵਿੱਚੋਂ ਵੀ ਪਹਿਲਾਂ ਪੈਰ ਅੱਗੇ ਰੱਖ ਕੇ ਸਿਰ ਤੱਕ ਸਿਰ ਨਹੀਂ ਝੁਕਾਇਆ। ਸਿੱਖੀ ਦੇ ਵਿੱਚ ਸਿਰ ਝੁਕਾਉਣਾ ਤਾਂ ਲਿਖਿਆ ਹੀ ਨਹੀਂ ਗਿਆ। ਸਿੱਖੀ ਹਮੇਸ਼ਾ ਚੜ੍ਹਦੀ ਕਲਾ ਦਾ ਪ੍ਰਤੀਕ ਰਹੀ ਹੈ ਤੇ ਰਹੇਗੀ ਰਹੇਗੀ। ਅਤੇ ਉਸ ਤੋਂ ਬਾਅਦ ਵੀ ਜਿੰਨੀਆਂ ਸ਼ਹਾਦਤਾਂ ਹੋਈਆਂ, ਉਸ ਤੋਂ ਬਾਅਦ ਵੀ ਜਿਹੜੇ ਜਿਹੜੇ ਹੈਗੇ ਆ ਉਹ ਜਦੋਂ ਆਪਾਂ ਅਰਦਾਸ ਦੇ ਵਿੱਚ ਪੜ੍ਹਦੇ ਹਾਂ, ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ। ਉਹ ਸਿਦਕ ਆ। ਸਿੱਖ ਧਰਮ ਦੇ ਸ਼ਹਾਦਤ ਸਿਦਕ ਦਾ ਪ੍ਰਤੀਕ ਵੀ ਹੈ। ਸਿੱਖ ਧਰਮ ਦੇ ਵਿੱਚ ਸ਼ਹਾਦਤ ਬਹੁਤ ਵੱਡਾ ਸਥਾਨ ਰੱਖਦੀ ਆ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਇਹ ਸ਼ਹਾਦਤਾਂ ਜਿਹੜੀਆਂ ਅੱਜ ਅਸੀਂ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਮਨਾ ਰਹੇ ਹਾਂ, ਉਹਨਾਂ ਸ਼ਹਾਦਤਾਂ ਦੇ ਵਿੱਚੋਂ ਇਹੋ ਸੰਦੇਸ਼ ਮਿਲਦਾ ਕਿ ਸਿੱਖ ਧਰਮ ਜਿਹੋ ਜਿਹੇ ਮਰਜ਼ੀ ਹਾਲਾਤ ਹੋਣ, ਉਹਨਾਂ ਸਾਰੇ ਹਾਲਾਤਾਂ ਦੇ ਵਿੱਚ ਚੜ੍ਹਦੀ ਕਲਾ ਵਿੱਚ ਰਹਿੰਦੇ ਹਨ। ਖਾਲਸਾ ਪੰਥ ਦਾ ਸਿਧਾਂਤ ਹੈ ਚੜ੍ਹਦੀ ਕਲਾ ਵਿੱਚ ਰਹਿਣਾ, ਤੇ ਚੜ੍ਹਦੀ ਕਲਾ ਦਾ ਸੰਦੇਸ਼ ਇਸ ਧਰਤੀ ਤੋਂ ਲੈ ਕੇ ਜਾ ਰਹੇ ਹਨ ਲੋਕ।
ਫਤਿਹਗੜ੍ਹ ਸਾਹਿਬ ਵੱਲ ਜਾਣ ਵਾਲੇ ਸਾਰੇ ਮਾਰਗਾਂ ਤੇ ਥਾਂ-ਥਾਂ ਤੇ ਲੰਗਰ ਲਗਾਏ ਗਏ ਹਨ। ਇਕੱਲੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਲਗਾਏ ਗਏ ਲੰਗਰਾਂ ਦੀ ਗਿਣਤੀ ਸੈਂਕੜਿਆਂ ਵਿੱਚ ਹੈ।
ਥਾਂ ਥਾਂ ਤੇ ਦੀਵਾਨ ਸਜਾਏ ਗਏ ਹਨ, ਜਿਨ੍ਹਾਂ ਦੌਰਾਨ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਦਾ ਗਾਇਨ ਹੋ ਰਿਹਾ ਹੈ।
ਕਰ ਕਰ ਕੇ ਇੱਟਾਂ ਠੋਕ ਠੋਕ ਰਾਂਝੇ ਨੇ ਲਾਈਆਂ, ਕਰ ਕਰ ਕੇ ਇੱਟਾਂ ਠੋਕ ਠੋਕ ਰਾਂਝੇ ਨੇ ਲਾਈਆਂ, ਗੋਡੇ ਗੋਡੇ ਚੱਪਣੀ ਜਦ ਕੰਧਾਂ ਆਈਆਂ, ਗੋਡੇ ਗੋਡੇ ਚੱਪਣੀ ਜਦ ਕੰਧਾਂ ਆਈਆਂ। ਉਹ ਇੱਟਾਂ ਦੀ ਥਾਂ ਭੰਨ ਦੇ ਕੋਠੇ ਹਥਿਆਰੇ, ਇੱਟਾਂ ਦੀ ਥਾਂ ਭੰਨ ਦੇ ਕੋਠੇ ਹਥਿਆਰੇ, ਖੜੇ ਨੀਹਾਂ ਵਿੱਚ ਹੱਸਦੇ ਦੋ ਰਾਤ ਲਾਰੇ, ਖੜੇ ਨੀਹਾਂ ਵਿੱਚ ਹੱਸਦੇ ਦੋ ਰਾਤ ਲਾਰੇ।
ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਦਰਜਨਾਂ ਦੀ ਗਿਣਤੀ ਦੇ ਵਿੱਚ ਖੂਨਦਾਨ ਕੈਂਪ ਚੱਲ ਰਹੇ ਨੇ। ਅਗਰ ਇਹਨਾਂ ਵਿੱਚ ਖੂਨਦਾਨ ਕਰਨ ਵਾਲਿਆਂ ਦੀ ਗਿਣਤੀ ਸਮੂਹਿਕ ਰੂਪ ਵਿੱਚ ਦਰਜ ਕੀਤੀ ਜਾਵੇ ਤਾਂ ਸੰਭਵ ਹੈ ਕਿ ਇਹ ਆਪਣੇ ਆਪ ਦੇ ਵਿੱਚ ਇੱਕ ਵਰਲਡ ਰਿਕਾਰਡ ਹੋਵੇ। ਇੱਥੇ ਮਾਣਮੱਤੇ ਵਿਰਸੇ ਨੂੰ ਦਰਸਾਉਣ ਦੀ ਇੱਕ ਪ੍ਰਦਰਸ਼ਨੀ ਸ਼ਗਨ ਆਰਟਸ ਵੱਲੋਂ ਵੀ ਲਗਾਈ ਗਈ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹਰਪਿੰਦਰ ਕੌਰ ਹੈ ਤੇ ਮੈਂ ਹਰ ਸਾਲ ਵਾਂਗੂ ਇਸ ਸਾਲ ਵੀ ਸ਼ਹਾਦਤ 'ਤੇ ਇੱਕ ਕਲਾ ਪ੍ਰਦਰਸ਼ਨੀ ਲਾਈ ਹੈ। ਇਹ ਮੇਰੀ ਦਸਵੀਂ ਕਲਾ ਪ੍ਰਦਰਸ਼ਨੀ ਹੈ ਤੇ ਇੱਥੇ ਮੈਂ ਕੋਸ਼ਿਸ਼ ਹਰ ਸਾਲ ਹੁੰਦੀ ਹੈ ਕਿ ਮੈਂ ਇੱਥੇ ਆਈ ਹੋਈ ਸੰਗਤ ਜੀ ਨੂੰ ਦੱਸਾਂ ਵੀ ਸਾਡਾ ਇਤਿਹਾਸ ਕੀ ਹੈ। ਦਰਬਾਰ ਸਾਹਿਬ ਜੀ ਦੇ ਅਸੀਂ ਦੋ ਆਰਟਿਸਟ ਨੇ ਮਿਲ ਕੇ ਕੰਮ ਕੀਤਾ ਹੈ ਤੇ ਉਹਦੇ ਵਿੱਚ ਇਹਦੇ ਵਿੱਚ ਨਾ ਨਾ ਕਰਦੇ ਤਿੰਨ ਮਹੀਨੇ ਆਰਾਮ ਨਾਲ ਲੱਗੇ ਨੇ, ਕਿਉਂਕਿ ਇਹਨਾਂ ਦੀ ਡੈਪਥ ਹੋਈ, ਲੇਅਰ ਟੂ ਲੇਅਰ ਵਰਕ ਹੋਇਆ। ਵਰਕ ਕਰਨ ਦੇ ਨਾਲ ਵੀ ਕਿਵੇਂ ਕਿਵੇਂ ਕਿਸੇ ਚੀਜ਼ਾਂ ਨੂੰ ਰਿਪਰੈਜ਼ੈਂਟ ਕਰਕੇ ਕੋਸ਼ਿਸ਼ ਕੀਤੀ ਵੀ ਸ਼ਾਇਦ ਸਾਧ ਸੰਗਤ ਜੀ ਨੂੰ ਇਹ ਜਿਹੜਾ ਸਾਡੀ ਧਰਤੀ ਦੀ ਜਿਹੜੀ ਇੰਪੋਰਟੈਂਸ ਆ ਮਹਿਸੂਸ ਕੀਤੀ ਜਾਵੇ। ਜਿਵੇਂ ਕਿ ਮੈਂ ਇੱਕ ਹੁਣ ਗਈ ਗੱਲ ਕਰਦੀ ਹਾਂ, ਜਿਵੇਂ ਕਿ ਆਹ ਪੇਂਟਿੰਗ ਹੈ, ਇਹਦੇ ਵਿੱਚ ਵੀ ਮੈਂ ਕੋਸ਼ਿਸ਼ ਕੀਤੀ ਕਿ ਜਿਹੜਾ ਉਹ ਅਹਿਸਾਸ ਹੈ, ਕਿਵੇਂ ਕਿਸ ਵੇ ਦੇ ਨਾਲ ਕਿਸ ਵੇ ਦੇ ਨਾਲ ਉਹ ਠੰਡ ਹੋਊਗੀ, ਨਦੀ ਦਾ ਪਾਣੀ ਦੇ ਨਾਲ ਭਾਫ ਪਾ ਕੇ ਜਿਹੜੀ ਓਸ ਹੋਊਗੀ ਇੱਕ ਸੌ ਬਵੰਜਾ ਫੁੱਟ ਉੱਤੇ ਜਿਹੜਾ ਬੁਰਜ ਆ, ਉਸਦਾ ਉਸ ਟਾਈਮ ਕਿਹੜਾ ਮਾਹੌਲ ਔਰ ਕਿਸ ਤਰੀਕੇ ਨਾਲ ਧੁੰਦ ਨਾਲ ਭਰਿਆ ਹੋਊਗਾ, ਮੈਂ ਉਹਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ।
ਲੱਖਾਂ ਦੀ ਗਿਣਤੀ ਵਿੱਚ ਆ ਰਹੀ ਸੰਗਤ ਨੂੰ ਸਹਿਜ ਨਾਲ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਕਰਵਾਉਣਾ ਇੱਕ ਬਹੁਤ ਵੱਡਾ ਕਾਰਜ ਹੈ। ਇਸ ਲਈ ਕੀਤੇ ਗਏ ਪ੍ਰਬੰਧਾਂ ਬਾਰੇ ਵਿਸਥਾਰਪੂਰਵਕ ਜਾਣਕਾਰੀ ਦੇ ਰਹੇ ਨੇ ਐਸ ਪੀ ਸ਼੍ਰੀ ਰਕੇਸ਼ ਯਾਦਵ।
ਗੁਰਦੁਆਰਾ ਸਾਹਿਬ ਤੇ ਨਤਮਸਤਕ ਹੋਣ ਵਾਲੀ ਜਿਹੜੀ ਸੰਗਤ ਹੈ, ਉਹਨਾਂ ਦੀ ਸੁਵਿਧਾ ਵਾਸਤੇ ਚਾਰ ਹਜ਼ਾਰ ਦੀ ਜਿਹੜੀ ਅ, ਪੁਲਿਸ ਕਰਮੀ ਹੈਗੇ ਉਹ ਲਾਏ ਹੋਏ ਨੇ ਔਰ ਇਹ ਸਾਰੇ ਸੰਗਤ ਦੀ ਸੇਵਾ ਕਰਨ ਵਾਸਤੇ ਲਾਏ ਹੈ।
ਸਾਡੀ ਕੋਸ਼ਿਸ਼ ਹੈਗੀ ਸੰਗਤ ਨੂੰ ਜਿੰਨੀ ਵੱਧ ਤੋਂ ਵੱਧ ਫੈਸਿਲਿਟੇਟ ਕਰਕੇ ਗੁਰਦੁਆਰਾ ਸਾਹਿਬ ਦੇ ਨੇੜੇ ਲਾਇਆ ਜਾ ਸਕੇ, ਉਹਨਾਂ ਲੈ ਕੇ ਆਏ। ਔਰ ਸਾਡੀ ਕਾਰਵਾਈ ਦੇ ਵਿੱਚ ਹੋ ਸਕਦਾ ਹੈ ਮਾੜੀ ਮੋਟੀ ਕੋਈ ਕਮੀ ਵੀ ਕਿਸੇ ਨੂੰ ਨਜ਼ਰ ਆਈ ਹੋ, ਸੋ ਉਹ ਆਪਣੇ ਸੁਝਾਅ ਵੀ ਦੇ ਸਕਦੇ ਹੈ। ਅਸੀਂ ਅਗਲੀ ਵਾਰੀ ਉਹਨਾਂ ਨੂੰ ਵੀ ਸੁਧਾਰ ਕਰਕੇ ਸੰਗਤ ਨੂੰ ਫੈਸਿਲਿਟੇਟ ਕਰਾਂਗੇ। ਸਾਰੇ ਏਰੀਏ ਨੂੰ ਕਵਰ ਕਰਨ ਵਾਸਤੇ ਮੋਬਿਲਿਟੀ ਜਿਹੜੀ ਹੈਗੀ ਫੋਰਸ ਦੀ, ਉਹ ਬੜੀ ਘੱਟ ਹੋ ਜਾਂਦੀ ਹੈ ਜਿਵੇਂ ਸੰਗਤ ਚੱਲ ਰਹੀ ਹੈ। ਸੋ ਉਸ ਦੇ ਵਾਸਤੇ ਡਰੋਨ ਹੈਗੇ ਸਾਡੇ ਕੋਲ, ਕੈਮਰੇ ਹੈਗੇ। ਪੰਜ ਕਿਲੋਮੀਟਰ ਦੇ ਜਿਹੜਾ ਏਰੀਆ, ਉੱਥੇ ਨਾਕੇ, ਉੱਥੇ ਦੀ ਪਾਰਕਿੰਗ, ਉੱਥੇ ਸੰਗਤ ਦੀ ਮੋਬਿਲਿਟੀ, ਉਹ ਸਾਰਾ ਕੁਝ ਆਪਾਂ ਚੈੱਕ ਕਰਕੇ ਫਿਰ ਜੇ ਕੋਈ ਇੰਸਟਰਕਸ਼ਨ ਦੀ ਲੋੜ ਹੁੰਦੀ ਹੈ, ਉਹ ਲੋੜ ਮੁਤਾਬਿਕ ਜਿਹੜੀ ਇੰਸਟਰਕਸ਼ਨਾਂ ਹੈ ਉਹ ਆਪਾਂ ਪਾਸ ਕਰਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਹੈਗੀ ਉਹ ਮਾਡਰਨ ਡਿਵਾਈਸਸ ਜਾਂ ਇਕਵਿਪਮੈਂਟ ਜਾਂ ਟੈਕਨੀਕਸ ਦੇ ਨਾਲ ਸਾਰਾ ਕੁਝ ਆਬਜ਼ਰਵ ਕਰ ਰਹੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਗੁਰਦੁਆਰੇ ਦੇ ਵੱਲ ਸੰਗਤ ਚਾਰੋਂ ਪਾਸੇ ਆ ਰਹੀ ਹੈ, ਬਟ ਕਿਸੇ ਥਾਂ ਤੇ ਉਹਨਾਂ ਦੀ ਰੁਕਾਵਟ ਨਹੀਂ ਹੈ।
ਕੱਲ੍ਹ ਨੂੰ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ ਨਗਰ ਕੀਰਤਨ ਹੋਵੇਗਾ। ਇਸ ਦੇ ਨਾਲ ਹੀ ਇਸ ਜੋੜ ਮੇਲ ਦੀ ਸਮਾਪਤੀ ਹੋਵੇਗੀ।